ਚਾਈਨਾ ਡੋਰ ਨੂੰ ਲੈ ਕੇ ਲਗਾਤਾਰ ਦੇਖਿਆ ਜਾ ਰਿਹਾ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਨਹੀਂ ਲੱਗ ਰਹੀ। ਦੂਜੇ ਪਾਸੇ ਚਾਈਨਾ ਡੋਰ ਦੇ ਖਿਲਾਫ ਵਕੀਲਾਂ ਨੇ ਅਹਿਮ ਕਦਮ ਚੁੱਕਦੇ ਹੋਏ ਕਿਹਾ ਕਿ ਚਾਈਨਾ ਡੋਰ ਦੇ ਵਿੱਚ ਜੇਕਰ ਕੋਈ ਵੀ ਵਿਅਕਤੀ ਫੜਿਆ ਜਾਂਦਾ ਹੈ ਤਾਂ ਅਸੀਂ ਉਸ ਦਾ ਕੇਸ ਨਹੀਂ ਲੜਾਂਗੇ, ਕਿਉਂਕਿ ਚਾਈਨਾ ਡੋਰ ਲੋਕਾਂ ਦੇ ਲਈ ਘਾਤਕ ਸਾਬਿਤ ਹੋ ਰਹੀ ਹੈ ਤੇ ਲਗਾਤਾਰ ਪੁਲਿਸ ਵੀ ਕਾਰਵਾਈ ਕਰ ਰਹੀ ਹੈ। ਜੇਕਰ ਕੋਈ ਚਾਈਨਾ ਡੋਰ ਵੇਚਦਾ ਫੜਿਆ ਜਾਂਦਾ ਤਾਂ ਉਸ ਦਾ ਕੇਸ ਸਾਡੇ ਵਕੀਲਾਂ ਵੱਲੋਂ ਨਹੀਂ ਲੜਿਆ ਜਾਵੇਗਾ।
ਮੈਂ advocate Balkaran Ghuman, founder Supreme Solution Law Firm. ਸਾਡੇ ਸੁਪਰੀਮ ਸੋਲੂਸ਼ਨਸ ਲਾਅ ਫਰਮ ਦੇ ਸਾਰੇ ਹੀ ਮੈਂਬਰਾਂ ਨੇ ਇਹ ਮਤਾ ਪਾਇਆ ਕਿ ਅਗਰ ਚਾਈਨਾ ਡੋਰ ਦੇ ਖਿਲਾਫ ਕੋਈ ਵੀ ਮੁਕੱਦਮਾ ਦਰਜ ਹੁੰਦਾ ਤਾਂ ਅਸੀਂ ਦੋਸ਼ੀ ਵੱਲੋਂ ਕੋਈ ਵੀ ਕੇਸ ਨਹੀਂ ਲੜਾਂਗੇ ਕਿਸੇ ਵੀ ਪ੍ਰਕਾਰ ਦਾ, ਕਿਉਂਕਿ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਕਿ ਚਾਈਨਾ ਡੋਰ ਦੇ ਚਾਹੇ ਬਣਾਉਣ ਦੇ ਵਿੱਚ, ਚਾਹੇ ਇੰਪੋਰਟ ਦੇ ਵਿੱਚ ਜਾਂ ਐਕਸਪੋਰਟ ਦੇ ਵਿੱਚ ਅਤੇ ਵੇਚਣ ਦੇ ਵਿੱਚ ਵੀ ਇਨਵੋਲਵ ਹੈਗੇ ਆ, ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਪਰਚੇ ਦਿੱਤੇ ਜਾਣ, ਕਿਉਂਕਿ ਜੇ ਚਾਈਨਾ ਡੋਰ ਹੈ ਬਹੁਤ ਹੀ ਬਹੁਤ ਹੀ ਖਤਰਨਾਕ, ਇਹਦੇ ਜਿਹੜੇ ਨਤੀਜੇ ਸਾਹਮਣੇ ਆ ਰਹੇ ਹਨ, ਦਿਨੋਂ ਦਿਨ ਵੱਧ ਇਹਨਾਂ ਦੀਆਂ ਘਟਨਾਵਾਂ ਵੱਧ ਰਹੀਆਂ ਹਨ। ਮੈਂ ਪ੍ਰਸ਼ਾਸਨ ਨੂੰ ਇਹੀ ਉਮੀਦ ਕਰਦਾ ਹਾਂ ਕਿ ਇਹਨਾਂ ਦੇ ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਣ ਅਤੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਅੱਜ ਆਪਾਂ ਗੱਲ ਕਰੀਏ, ਤੁਸੀਂ ਵੱਡਾ ਵਧੀਆ ਮੁੱਦਾ ਚੱਕਿਆ, ਤੁਸੀਂ ਕੇਸ ਨਹੀਂ ਲੜੋਗੇ, ਹੋਰ ਵਕੀਲਾਂ ਨੂੰ ਤੁਸੀਂ ਕਹਿ ਸਕਦੇ ਹੋ, ਅਪੀਲ ਕਰਦੇ ਹੋ?
ਮੈਂ ਸਾਰੇ ਹੀ ਵਕੀਲ ਭਰਾਵਾਂ ਨੂੰ ਇਹੀ ਉਮੀਦ ਕਰਦਾ ਹਾਂ ਅਤੇ ਇਹੀ ਬੇਨਤੀ ਕਰਦਾ ਹਾਂ ਕਿ ਉਹ ਵੀ ਸਾਡੇ ਇਸ ਉਪਰਾਲੇ ਵਿੱਚ ਸਾਥ ਦੇਣ ਅਤੇ ਚਾਈਨਾ ਡੋਰ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਦੋਸ਼ੀ ਵੱਲੋਂ ਉਹ ਵਕੀਲ ਨਾ ਹੋਣ ਜੀ।
ਹਾਂ, ਤੇ ਨਿਆਂਪਾਲਿਕਾ ਤੋਂ ਕੀ ਮੰਗ ਕਰਦੇ ਹੋ?
ਨਿਆਂਪਾਲਿਕਾ ਤੋਂ ਅਸੀਂ ਮੰਗ ਕਰਦੇ ਹਾਂ, ਜਿਵੇਂ ਕਿ ਪ੍ਰਸ਼ਾਸਨ ਨੇ ਪਹਿਲਾਂ, ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਬੇਲੇਬਲ ਆਫੈਂਸ ਦੇ ਵਿੱਚ ਪਰਚਾ ਦਰਜ ਕੀਤਾ ਸੀ, ਪਰ ਹੁਣ ਜਿਹੜੇ ਪਰਚੇ ਦਰਜ ਹੋ ਰਹੇ ਹਨ ਨਾਨ ਬੇਲੇਬਲ ਧਾਰਾ, ਮਤਲਬ ਕਿ ਜਿਹੜੇ ਕਿ ਨਾ ਜ਼ਮਾਨਤਯੋਗ ਧਾਰਾ, ਉਹਨਾਂ ਦੇ ਵਿੱਚ ਪਰਚੇ ਦਰਜ ਹੋਏ ਹਨ। ਨਿਆਂਪਾਲਿਕਾ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਆਰੰਭੀ ਜਾਵੇ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਉੱਥੇ ਹੀ ਵਪਾਰ ਮੰਡਲ ਦੇ ਪ੍ਰਧਾਨ ਨੇ ਵੀ ਐਲਾਨ ਕਰ ਦਿੱਤਾ ਗਿਆ ਕਿ ਚਾਈਨਾ ਡੋਰ ਦੇ ਵਿੱਚ ਕੋਈ ਵੀ ਵੇਚਦਾ ਜਾਂ ਫਿਰ ਖਰੀਦਦਾ ਫੜਿਆ ਜਾਂਦਾ ਹੈ ਤਾਂ ਅਸੀਂ ਉਸ ਦਾ ਸਾਥ ਨਹੀਂ ਦੇਵਾਂਗੇ।
ਪ੍ਰਧਾਨ ਵਪਾਰ ਮੰਡਲ ਬਠਿੰਡਾ। ਸਾਰੇ ਦੁਕਾਨਦਾਰ ਭਰਾਵਾਂ ਨੂੰ, ਸਾਰੇ ਬਠਿੰਡਾ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆਂਗੇ ਵੀ ਜਿਹੜੀ ਚਾਈਨਾ ਡੋਰ ਆ, ਜਿਹੜੀ ਬਹੁਤ ਖਤਰਨਾਕ ਹੈਗੀ, ਜਿਹੜੀ ਕਿ ਲੋਕਾਂ ਨੂੰ ਬਾਜ਼ਾਰ 'ਚ ਤੁਸੀਂ ਆਪ ਹੀ ਦੇਖਿਆ ਗਾ ਵੀ ਕਿੰਨਿਆਂ ਦਾ ਗਲੇ ਕੱਟੇ ਗਏ, ਕਿੰਨਾਂ ਦਾ ਨੁਕਸਾਨ ਹੋਇਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆਂਗੇ ਵੀ ਕੋਈ ਵੀ ਚਾਈਨਾ ਡੋਰ ਨਾ ਵੇਚੋ, ਨਾ ਸਟਾਕ ਕਰੋ ਅਤੇ ਨਾ ਹੀ ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ ਪਤੰਗ ਨਾ ਚੜਾਉਣ। ਅਤੇ ਜਿਸ ਤਰ੍ਹਾਂ ਵਕੀਲ ਭਾਈਚਾਰੇ ਨੇ ਇਹਨਾਂ ਦਾ ਕੀਤਾ ਵੀ ਅਸੀਂ ਜੇ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ, ਅਸੀਂ ਉਹਨਾਂ ਦਾ ਕੇਸ ਨਹੀਂ ਲੜਾਂਗੇ, ਇਸ ਤਰ੍ਹਾਂ ਹੀ ਵਪਾਰ ਮੰਡਲ ਵੀ ਇਹ ਕਹਿੰਦਾ ਹੈਗਾ ਵੀ ਜੇ ਕੋਈ ਚਾਈਨਾ ਡੋਰ ਵੇਚਦਾ ਜਾਂ ਕੋਈ ਬੱਚਾ ਚਾਈਨਾ ਡੋਰ ਨਾਲ ਪਤੰਗ ਚੜਾਉਂਦਾ ਫੜਿਆ ਗਿਆ ਤਾਂ ਵਪਾਰ ਮੰਡਲ ਉਹਦਾ ਕੋਈ ਸਾਥ ਨਹੀਂ ਦੇਊਗਾ।
ਸੋ ਦੱਸ ਦਈਏ ਕਿ ਚਾਈਨਾ ਡੋਰ ਦਾ ਕਈ ਥਾਵਾਂ ਤੇ ਪੂਰਨ ਤੌਰ ਤੇ ਬਾਈਕਾਟ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ ਵੇਚਦਾ, ਦੁਕਾਨਦਾਰ ਜਾਂ ਖਰੀਦਦਾ ਫੜਿਆ ਜਾਂਦਾ, ਉਸ ਦੀ ਕੋਈ ਵੀ ਹਿਮਾਇਤ ਨਹੀਂ ਕੀਤੀ ਜਾਵੇਗੀ। ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਚਾਈਨਾ ਡੋਰ ਲੋਕ ਲੁਕ ਛਿਪ ਕੇ ਵੇਚ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।